ਕਬਿਤ ਪੜੇ ਪੜ ਕਬਿਤਾ ਮੂਏ। ਕਬਿਤ ਦਾ ਮਤਲਬ ਹੈ ਕਵਿਤਾ ਤੇ ਕਬਿਤਾ ਦਾ ਮਤਲਬ ਹੈ ਕਵੀ। ਹੁਣ ਕੋਈ ਕਵੀ ਹੋਵੇ, ਉਹ ਕਵਿਤਾ ਪੜ੍ਹਦਾ ਹੋਵੇ, ਮੇਰੇ ਵਰਗਾ ਪ੍ਰਚਾਰਕ ਕਥਾ ਕਰਦਾ, ਸਾਡਾ ਕੋਈ ਕੀਰਤਨੀਆ ਵੀਰ ਕੀਰਤਨ ਕਰਦਾ। ਵੇਖੋ, ਕੀਰਤਨ ਕਰੇ, ਭਾਵੇਂ ਕੋਈ ਕਥਾ ਕਰੇ, ਭਾਵੇਂ ਕੋਈ ਕਵਿਤਾ ਪੜ੍ਹੇ, ਭਾਵੇਂ ਕੋਈ ਢਾਡੀ ਵਾਰਾਂ ਗਾਵੇ, ਬੜੀ ਚੰਗੀ ਗੱਲ ਹੈ। ਪਰ ਜੇ ਕਥਾ ਕਰਨ ਤੋਂ ਬਾਅਦ, ਜੇ ਕੀਰਤਨ ਕਰਨ ਤੋਂ ਬਾਅਦ ਮੈਨੂੰ ਉਸ ਗੱਲ ਦਾ ਹੰਕਾਰ ਹੋ ਗਿਆ ਕਿ ਮੇਰੇ ਵਰਗਾ ਕਥਾਵਾਚਕ ਕੋਈ ਨਹੀਂ, ਮੇਰੇ ਵਰਗਾ ਬੁਲਾਰਾ ਕੋਈ ਨਹੀਂ, ਮੇਰੇ ਵਰਗਾ ਕੀਰਤਨ ਕਰਨ ਵਾਲਾ ਕੋਈ ਨਹੀਂ, ਮੇਰੇ ਵਰਗਾ ਕਵੀ ਕੋਈ ਨਹੀਂ, ਤਾਂ ਗੁਰੂ ਸਾਹਿਬ ਕਹਿੰਦੇ ਤੇਰੀ ਅਵਸਥਾ ਪਤਾ ਕੀ ਹੈ? ਕਬਿਤ ਪੜੇ ਪੜ ਕਬਿਤਾ ਮੂਏ, ਤੂੰ ਵੀ ਆਤਮਿਕ ਤੌਰ ਤੇ ਮਰ ਗਿਆ। ਫਿਰ ਤੂੰ ਵੀ ਆਤਮਿਕ ਤੌਰ ਤੇ ਮਰ ਗਿਆ। ਠੀਕ ਹੈ, ਬੜੀਆਂ ਕਥਾ ਕਰਨੀਆਂ ਜਾਣਦਾ ਤੂੰ, ਠੀਕ ਹੈ, ਬੜਾ ਕੀਰਤਨ ਕਰਨਾ ਜਾਣਦਾ ਤੂੰ, ਠੀਕ ਹੈ, ਬੜੀਆਂ ਹੇਕਾਂ ਲਾ ਲਾ ਕੇ ਕਵੀਸ਼ਰੀਆਂ ਕਰ ਲੈਣਾ ਤੂੰ, ਪਰ ਸੱਚ ਕਰਕੇ ਜਾਣੀ, ਜੇ ਤੇਰੇ ਅੰਦਰ ਕਿਸੇ ਤਰ੍ਹਾਂ ਦਾ ਵੀ ਕੋਈ ਹੰਕਾਰ ਹੈ ਤੇ ਤੂੰ ਆਤਮਿਕ ਤੌਰ ਦੇ ਉੱਤੇ ਮਰਿਆ ਪਿਆ। ਅੱਜ ਵੇਖ ਲਓ, ਇਹੀ ਹਾਲ ਹੈ ਨਾ, ਮੇਰੇ ਵਰਗਾ ਸਟੇਜ ਉੱਤੇ ਬੈਠਾ ਹੈ, ਮੇਰੇ ਵਰਗਾ ਸਟੇਜ ਤੇ ਬੈਠਾ ਹੈ। ਚਾਹੀਦਾ ਤੇ ਇਹ ਹੈ ਕਿ ਜਿਹੜਾ ਸੱਚ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦਾ ਗੁਰੂ ਸਾਹਿਬ ਨੇ ਸਾਨੂੰ ਸਮਝਾਇਆ ਹੈ, ਉਹ ਹੂ ਬਹੂ ਮੈਂ ਤੁਹਾਡੇ ਸਾਹਮਣੇ ਰੱਖਾਂ। ਚਾਹੀਦਾ ਤੇ ਇਹੀ ਹੈ ਨਾ। ਪਰ ਮੇਰੇ ਵਰਗੇ ਵੀ ਬਹੁਤ ਪ੍ਰਚਾਰਕ ਹੋਣਗੇ ਜਿਹੜੇ ਗੋਲ-ਮੋਲ ਗੱਲਾਂ ਕਰਕੇ ਸੁਣਾ ਜਾਂਦੇ ਹੋਣਗੇ, ਖਰਾ ਸੱਚ ਦੱਸਦੇ ਨਹੀਂ ਹੋਣਗੇ, ਕਿਉਂਕਿ ਉਹਨਾਂ ਵਿਚਾਰਿਆਂ ਨੂੰ ਇਹ ਹੁੰਦਾ ਨਾ ਵੀ ਸਾਡਾ ਵਿਰੋਧ ਨਾ ਹੋਵੇ, ਕਿਉਂਕਿ ਸੱਚ ਬੋਲੇਗਾ ਜਿਹੜਾ ਉਹਦਾ ਵਿਰੋਧ ਹੋਣਾ ਲਾਜ਼ਮੀ ਹੈ। ਪਰ ਇੱਕ ਗੱਲ ਸੱਚ ਕਰਕੇ ਜਾਣਿਓ, ਗੁਰੂ ਸਾਹਿਬ ਨੇ ਸਮੇਂ ਸਿਰ ਸੱਚ ਬੋਲਿਆ ਤੇ ਸਾਨੂੰ ਵੀ ਇਹੀ ਗੱਲ ਸਿਖਾਈ ਹੈ, ਸੱਚ ਸੁਣਾਏ ਸੀ ਸੱਚ ਕੀ ਬੇਲਾ। ਤੇ ਇੱਕ ਗੱਲ ਚੇਤੇ ਰੱਖਿਓ, ਜਦੋਂ ਸੱਚ ਬੋਲਿਆ ਜਾਂਦਾ ਜ਼ਰੂਰੀ ਨਹੀਂ ਹੈ ਕਿ ਹਰ ਕਿਸੇ ਨੂੰ ਪਸੰਦ ਆ ਜਾਵੇ। ਗੁਰੂ ਸਾਹਿਬ ਨੇ ਬਾਣੀ ਚ ਆਖਿਆ, ਜਿਨ੍ਹਾਂ ਅੰਦਰ ਕੂੜ ਵਰਤੈ ਸੱਚ ਨਾ ਭਾਵਈ। ਜਿਨ੍ਹਾਂ ਦੇ ਅੰਦਰ ਕੂੜ ਦਾ ਵਰਤਾਰਾ ਵਰਤਦਾ ਹੈ ਉਹਨਾਂ ਨੂੰ ਸੱਚ ਚੰਗਾ ਨਹੀਂ ਲੱਗਦਾ। ਜੇ ਕੋ ਬੋਲੇ ਸੱਚ ਕੂੜਾ ਜਲ ਜਾਵਈ, ਤੇ ਜੇ ਕੋਈ ਸੱਚ ਕਹਿ ਹੀ ਦਵੇ ਤੇ ਝੂਠਾ ਮਨੁੱਖ ਸੜ ਕੇ ਸੁਆਹ ਵਰਗਾ ਹੋ ਜਾਂਦਾ ਜੇ, ਸੜ ਕੇ ਸੁਆਹ ਵਰਗਾ। ਫਿਰ ਕਰਦਾ ਕੀ ਹੈ? ਗੁਰੂ ਸਾਹਿਬ ਨੇ ਬਾਣੀ 'ਚ ਬਿਆਨ ਕੀਤਾ, ਕਹਿੰਦੇ ਸੁਣੀ ਨਾ ਜਾਈ ਸੱਚ ਅੰਮ੍ਰਿਤ ਕਥਾ, ਉਹਦੇ ਕੋਲ ਸੱਚੀ ਕਥਾ ਸੁਣੀ ਨਹੀਂ ਜਾਂਦੀ। ਕਰਦਾ ਪਤਾ ਕੀ ਹੈ? ਰਾਰ ਕਰਤ ਝੂਠੀ ਲਗ ਗਾਥਾ, ਝੂਠੀ ਵਿਚਾਰਧਾਰਾ ਦੇ ਨਾਲ ਜੁੜ ਕੇ, ਝੂਠੀਆਂ ਕਹਾਣੀਆਂ ਨਾਲ ਜੁੜ ਕੇ ਰਾਰ ਕਰਦਾ। ਰਾਰ ਦਾ ਮਤਲਬ ਝਗੜਾ, ਲੜਾਈ ਕਰਦਾ। ਕਹਿੰਦੇ ਆਹ ਇਹਦੇ ਪੱਲੇ ਹੈ, ਸੱਚ ਇਹਦੇ ਪੱਲੇ ਨਹੀਂ ਹੈ। ਤੇ ਗੁਰੂ ਸਾਹਿਬ ਨੇ ਆਖਿਆ, ਜਿਨ੍ਹਾਂ ਅੰਦਰ ਕੂੜ ਵਰਤੈ ਸੱਚ ਨਾ ਭਾਵਈ, ਜੇ ਕੋ ਬੋਲੇ ਸੱਚ ਕੂੜਾ ਜਲ ਜਾਵਈ। ਕਹਿੰਦੇ ਇਹ ਸੜਿਆ ਪਿਆ ਵਿਚਾਰਾ, ਇਹ ਤੇ ਤਰਸ ਕਰਨਾ ਚਾਹੀਦਾ, ਗੁੱਸਾ ਨਹੀਂ ਕਰਨਾ ਚਾਹੀਦਾ। ਇਹਨਾਂ ਲੋਕਾਂ ਤੇ ਤਰਸ ਕਰਨਾ ਚਾਹੀਦਾ। ਬਹੁਤ ਸਾਰੇ ਗਰੁੱਪ ਨਾ WhatsApp ਦੇ ਉੱਤੇ ਬਣੇ ਪਏ ਨੇ, ਉਹਨਾਂ ਦੇ ਨਾਮ ਕਈਆਂ ਦੇ ਬੱਬਰ ਸ਼ੇਰਾਂ ਦਾ ਗਰੁੱਪ, ਕੋਈ 96 ਦੀ ਕਤੀੜ, ਇਦਾਂ ਦੇ ਗਰੁੱਪ ਬਣਾਏ ਅਗਲਿਆਂ ਨੇ। ਉਹਦੇ ਵਿੱਚ ਪਤਾ ਕੀ ਕਰਦੇ? ਕੁਝ ਗੰਦੇ ਲੋਕ ਨੇ ਉਹਨਾਂ ਗਰੁੱਪਾਂ ਦੇ ਵਿੱਚ, ਬਹੁਤ ਗੰਦੇ ਲੋਕ ਜਿਨ੍ਹਾਂ ਦੀ ਭਾਸ਼ਾ ਅੱਤ ਦੀ ਗੰਦੀ, ਗਾਲਾਂ ਕੱਢਣ ਵਾਲੇ। ਉਹ ਕੀ ਕਰਨਗੇ, ਇੱਕ ਇੱਕ ਕਰਕੇ ਨਾ ਕਿਸੇ ਪ੍ਰਚਾਰਕ ਨੂੰ ਐਡ ਕਰਦੇ ਨੇ ਉਹਦੇ ਵਿੱਚ। ਜਿਹੜਾ ਸੱਚ ਦੀ ਗੱਲ ਕਰਨ ਵਾਲਾ ਪ੍ਰਚਾਰਕ ਹੈ ਨਾ, ਉਹਨੂੰ ਐਡ ਕਰਨਗੇ ਗਰੁੱਪ ਦੇ ਵਿੱਚ, ਫਿਰ ਉਹਨੂੰ ਗੰਦੀਆਂ ਗੰਦੀਆਂ ਗਾਲਾਂ ਦੇਣਗੇ, ਉਹਦੀਆਂ ਫੋਟੋਆਂ ਦੇ ਨਾਲ ਛੇੜਖਾਨੀਆਂ ਕਰਕੇ ਗਲਤ ਢੰਗ ਦੇ ਨਾਲ ਉਹਨਾਂ ਫੋਟੋਆਂ ਨੂੰ ਪਾਉਣਗੇ ਤੇ ਆਪਣੇ ਆਪ ਨੂੰ ਵੱਡੇ ਗੁਰਸਿੱਖ ਸਮਝਦੇ ਨੇ ਉਹ ਲੋਕ।
ਤੇ ਕਈਆਂ ਦੇ ਮੈਨੂੰ ਫੋਨ ਆਉਂਦੇ ਵੀ ਭਾਈ ਸਾਹਿਬ ਤੁਹਾਡੇ ਬਾਰੇ 'ਚ ਇੱਦਾਂ ਗਲਤ ਫੋਟੋ ਬਣਾ ਕੇ ਪਾਤੀ ਜਾਂ ਆਹ ਤੁਹਾਨੂੰ ਗਾਲਾਂ ਕੱਢਦੇ ਪਏ ਨੇ। ਮੈਂ ਉਹਨਾਂ ਵੀਰਾਂ ਨੂੰ ਬੇਨਤੀ ਕਰਦਾ ਹੁੰਦਾ, ਮੈਂ ਕਿਹਾ ਵੀ ਇਹ ਲੋਕ ਬਿਮਾਰ ਨੇ ਮਾਨਸਿਕ ਤੌਰ ਦੇ ਉੱਤੇ, ਜਿਹੜੇ ਇੱਦਾਂ ਦੀਆਂ ਕਰਤੂਤਾਂ ਕਰਦੇ ਨੇ, ਇਹ ਮਾਨਸਿਕ ਤੌਰ ਦੇ ਉੱਤੇ ਬਿਮਾਰ ਲੋਕ ਨੇ। ਇਹਨਾਂ ਤੇ ਗੁੱਸਾ ਨਾ ਕਰਿਆ ਕਰੋ, ਤਰਸ ਕਰਿਆ ਕਰੋ। ਵਿਚਾਰੇ ਬਿਮਾਰ ਨੇ, ਇਹਨਾਂ ਦਾ ਇਲਾਜ ਹੋਣ ਵਾਲਾ ਹੈ। ਇਹ ਵਿਚਾਰੇ ਮਾਨਸਿਕ ਤੌਰ ਤੇ ਇੰਨੇ ਪਰੇਸ਼ਾਨ ਨੇ ਕਿਉਂਕਿ ਗੁਰੂ ਦੇ ਨਾਲ ਟੁੱਟੇ ਪਏ ਨੇ, ਗੁਰੂ ਨਾਲ ਟੁੱਟੇ ਪਏ। ਇਹਨਾਂ ਦੇ ਪੱਲੇ ਕੇਵਲ ਗਾਲਾਂ ਨੇ, ਇਹਨਾਂ ਦੇ ਪੱਲੇ ਕੇਵਲ ਗੰਦੀਆਂ ਗੱਲਾਂ ਨੇ। ਇਹ ਜੋ ਬੰਦੇ ਦੇ ਪੱਲੇ ਹੋਏਗਾ ਨਾ, ਬੰਦਾ ਉਹੀ ਕਰਦਾ। ਉਹਨਾਂ ਦੇ ਪੱਲੇ ਵਿਚਾਰਿਆਂ ਦੇ ਗੰਦੀਆਂ ਗੱਲਾਂ ਨੇ, ਗੰਦੀਆਂ ਗਾਲਾਂ ਨੇ, ਉਹ ਕਰ ਸਕਦੇ। ਸਾਡੇ ਪੱਲੇ ਇਹ ਸੱਚੀ ਬਾਣੀ ਦੀ ਵਿਚਾਰ ਹੈ, ਅਸੀਂ ਸੱਚੀ ਬਾਣੀ ਦੀ ਵਿਚਾਰ ਵਾਲੇ ਪਾਸੇ ਨੂੰ ਤੁਰੀਏ। ਤਾਂ ਗੁਰੂ ਸਾਹਿਬ ਦੀ ਬਾਣੀ ਦਾ ਵਾਕ ਹੈ ਨਾ, ਜੇ ਜਾਣਾ ਮਰ ਜਾਈਏ, ਘੁੰਮ ਨਾ ਆਈਏ, ਝੂਠੀ ਦੁਨੀਆ ਲੱਗ ਨਾ ਆਪ ਵੰਝਾਈਏ। ਬੰਦਿਆ ਜੇ ਤੂੰ ਜਾਣਦਾ ਹੀ ਹੈ ਕਿ ਇੱਕ ਦਿਨ ਮਰ ਜਾਣਾ, ਫਿਰ ਲੋਕਾਂ ਦੇ ਪਿੱਛੇ ਲੱਗ ਕੇ ਕਾਹਦਾ ਤੁਰਨਾ, ਫਿਰ ਤਾਂ ਗੁਰੂ ਦੇ ਪਿੱਛੇ ਲੱਗ ਕੇ ਤੁਰ। ਜੇ ਜਾਣਾ ਮਰ ਜਾਈਏ, ਘੁੰਮ ਨਾ ਆਈਏ, ਝੂਠੀ ਦੁਨੀਆ ਲੱਗ ਨਾ ਆਪ ਵੰਝਾਈਏ, ਬੋਲੀਏ ਸੱਚ ਧਰਮ ਝੂਠ ਨਾ ਬੋਲੀਏ, ਜੋ ਗੁਰ ਦੱਸੈ ਵਾਟ ਮੁਰੀਦਾਂ ਜੋਲੀਏ। ਗਾਲਾਂ ਕੱਢਣੀਆਂ ਸੈਂਕੜੇ ਵਾਰ ਕੱਢੀ ਜਾਓ, ਮੰਦਾ ਬੋਲਣਾ ਸੈਂਕੜੇ ਵਾਰ ਬੋਲੀ ਜਾਓ। ਗੁਰੂ ਨਾਨਕ ਸਾਹਿਬ ਨੇ ਪਰਵਾਹ ਨਹੀਂ ਕੀਤੀ। ਉਹਨਾਂ ਨੇ ਆਖਿਆ, ਕੋਈ ਆਖੇ ਭੂਤਨਾ, ਕੋ ਕਹੇ ਬੇਤਾਲਾ, ਕੋਈ ਆਖੇ ਆਦਮੀ, ਨਾਨਕ ਵਿਚਾਰਾ ਭਇਆ ਦੀਵਾਨਾ ਸ਼ਾਹ ਕਾ। ਉਹਨਾਂ ਨੂੰ ਕਿਸੇ ਨੇ ਭੂਤਨਾ ਕਿਹਾ, ਕਿਸੇ ਨੇ ਬੇਤਾਲਾ ਕਿਹਾ, ਪਰ ਉਹਨਾਂ ਨੇ ਇਹ ਗੱਲ ਆਖੀ, ਭਇਆ ਦੀਵਾਨਾ ਸ਼ਾਹ ਕਾ, ਨਾਨਕ ਬੌਰਾਨਾ, ਹਉ ਹਰ ਬਿਨ ਅਵਰ ਨਾ ਜਾਣਾ। ਮੈਂ ਰੱਬ ਤੋਂ ਬਿਨਾਂ ਕਿਸੇ ਨੂੰ ਜਾਣਿਆ ਹੀ ਨਹੀਂ। ਕਬੀਰ ਜੀ ਨੇ ਵੀ ਕਹਿਤਾ, ਲੋਕ ਕਹੇ ਕਬੀਰ ਬੌਰਾਨਾ। ਕਬੀਰ ਜੀ ਨੂੰ ਲੋਕਾਂ ਨੇ ਪਾਗਲ ਕਿਹਾ, ਪਰ ਉਹਨਾਂ ਨੇ ਆਖਿਆ ਮੈਨੂੰ ਪਾਗਲ ਕਹਿਣ ਵਾਲਿਓ ਸੈਂਕੜੇ ਵਾਰ ਪਾਗਲ ਆਖੀ ਜਾਓ, ਪਰ ਮੈਂ ਫਿਰ ਵੀ ਮਾਲਕ ਦੇ ਰਾਹ ਦੇ ਉੱਤੇ ਤੁਰਾਂਗਾ। ਲੋਕ ਕਹੇ ਕਬੀਰ ਬੌਰਾਨਾ, ਕਬੀਰ ਕਾ ਮਰਮ ਰਾਮ ਪਹਿਚਾਨਾ। ਤੇ ਇੱਕ ਗੱਲ ਚੇਤੇ ਰੱਖਿਓ, ਧਮਕੀਆਂ ਦੇਣ ਵਾਲਿਓ, ਗਾਲਾਂ ਕੱਢਣ ਵਾਲਿਓ, ਕਬੋਲ ਬੋਲਣ ਵਾਲਿਓ, ਤੁਹਾਡੇ ਡਰਾਇਆਂ ਅਸੀਂ ਡਰਨ ਵਾਲੇ ਨਹੀਂ। ਫਿਰ ਕਹਿ ਰਹੇ ਹਾਂ, ਤੁਹਾਡੇ ਡਰਾਇਆਂ ਅਸੀਂ ਡਰਨ ਵਾਲੇ ਨਹੀਂ। ਸਾਡੇ ਕੋਲ ਗੁਰਮਤਿ ਦੀ ਬਾਣੀ ਦੀ ਵਿਚਾਰ ਹੈ। ਤੁਹਾਡੇ ਪਿੱਛੇ ਤੁਰਦੇ ਹੋਣਗੇ ਜਿਹੜੇ ਤੁਰਨ ਵਾਲੇ ਹੋਣਗੇ। ਕਬੀਰ ਜੀ ਨੇ ਤਾਂ ਸਾਨੂੰ ਰਸਤਾ ਦੱਸਿਆ, ਕਬੀਰ ਜੇ ਮਾਰਗ ਪੰਡਿਤ ਗਏ ਪਾਛੈ ਪਰੀ ਵਹੀਰ। ਤੇ ਸਾਡਾ ਰਸਤਾ ਪਤਾ ਕਿਹੜਾ? ਇੱਕ ਅਵਕਟ ਘਾਟੀ ਰਾਮ ਕੀ ਤੇ ਚੜ ਰਹੇ ਹੋ ਕਬੀਰ। ਵੀ ਜਿਹੜੇ ਪਾਸੇ ਸਾਡਾ ਗੁਰੂ ਲੈ ਕੇ ਜਾਂਦਾ ਅਸੀਂ ਤੇ ਉਸ ਪਾਸੇ ਜਾਣਾ। ਤੇ ਆਤਮਿਕ ਤੌਰ ਦੇ ਉੱਤੇ ਉਹ ਲੋਕ ਮਰੇ ਪਏ ਨੇ ਜਿਹੜੇ ਸਟੇਜਾਂ ਤੋਂ ਬਹਿ ਕੇ ਸੱਚ ਨਹੀਂ ਬੋਲ ਸਕਦੇ। ਗੁਰੂ ਸਾਹਿਬ ਨੇ ਤਾਂਹੀਓ ਆਖਿਆ ਨਾ, ਕਬਿਤ ਪੜੇ ਪੜ ਕਬਿੱਤਾ ਮੂਏ ਕੱਪੜ ਕਿਦਾਰੇ ਜਾਈ।